ਬੈਠ ਕੇ ਤੂੰ ਟਾਹਣੀਆਂ 'ਚ ਪੁੱਤਾ ਚਿੱਟਾ ਲਾ ਲਿਆ, ਪਿਓ ਸੀ ਸ਼ਰਾਬੀ ਤੇਰਾ ਤੈਨੂੰ ਔਖਾ ਪਾਲਿਆ। ਵੇ ਸੁੱਖ ਮਿਲਿਆ ਨਾ ਮੈਨੂੰ ਤੇਰੇ ਪਿਓ ਤੋਂ, ਵੇ ਓਹੀਓ ਕੰਮ ਤੂੰ ਖੋਲ੍ਹਤਾ। ਵੇ ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਵੇ ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਓ ਲੋਕਾਂ ਨੇ ਤੈਨੂੰ ਮਗਰ ਲਾਵਣਾ, ਮਗਰ ਕਿਸੇ ਦੇ ਲੱਗੀਂ ਨਾ। ਮਾੜੇ ਟਾਈਮ 'ਚ ਸੱਸ ਸਹੁਰੇ ਨੂੰ ਧੀਏ ਕੱਲਿਆਂ ਛੱਡੀਂ ਨਾ। ਘਰ ਵਾਲੇ ਦਾ ਨਾਂ ਨੀ ਲੈਣਾ, ਕਹਿ ਕੇ ਜੀ ਬੁਲਾਈਂ ਨੀ ਆਪਣੇ ਸੱਸ ਸਹੁਰੇ ਨੂੰ। ਬਣ ਕੇ ਧੀ ਵਿਖਾਈਂ ਨੀ ਆਪਣੇ ਸੱਸ ਸਹੁਰੇ ਨੂੰ, ਬਣ ਕੇ ਧੀ ਵਿਖਾਈਂ ਨੀ ਆਪਣੇ ਸੱਸ ਸਹੁਰੇ ਨੂੰ। ਇੱਕ ਕੁੱਖ ਚੋਂ ਪੁੱਤਰ ਦੋ ਹੋਏ, ਇੱਕ ਸੁੱਖ ਲਵੇ ਦੂਜਾ ਰੋਵੇ। ਇੱਕ ਕੁੱਖ ਚੋਂ ਪੁੱਤਰ ਦੋ ਹੋਏ, ਇੱਕ ਸੁੱਖ ਲਵੇ ਦੂਜਾ ਰੋਵੇ। ਕਿਸਮਤ ਦੇ ਨਿਸਤਾਰੇ ਤਾਂ ਚਮਕਾਉਣੇ ਪੈਂਦੇ ਨੇ। ਮਾਂ ਜਨਮ ਦੇਂਦੀ ਆ ਲੋਕੋ ਵੇ, ਕਰਮ ਬਣਾਉਣੇ ਪੈਂਦੇ ਨੇ। ਮਾਂ ਜਨਮ ਦੇਂਦੀ ਆ ਲੋਕੋ ਵੇ, ਕਰਮ ਬਣਾਉਣੇ ਪੈਂਦੇ ਨੇ।